ਬੱਸ ਡਿਪੋ ਦੇ ਅੰਦਰ ਅੱਜ ਕਈ ਦਿਨਾਂ ਬਾਅਦ ਬੱਸ ਡਿਪੋ ਦੇ ਅੰਦਰ ਆਏ ਹੋਏ ਹਾਂ ਤੇ ਅੱਜ ਬੱਸ ਡਿਪੋ ਪੂਰਾ ਭਰਿਆ ਹੋਇਆ ਹੈ ਭਾਰਤ ਬੰਦ ਕਰਕੇ। ਤੇ ਜਿਹੜੇ ਇਹਨਾਂ ਦੀ ਯੂਨੀਅਨ ਹੈ, ਉਹਨਾਂ ਨੇ ਵੀ ਭਾਰਤ ਬੰਦ ਦਾ ਸਮਰਥਨ ਕੀਤਾ ਹੋਇਆ ਔਰ ਚੱਕਾ ਜਾਮ ਕੀਤਾ। ਸਾਰੀ ਬੱਸਾਂ ਖੜੀਆਂ ਹੋਈਆਂ। ਇਹ ਆਪ ਜੀ ਨੂੰ ਇੱਕ ਨਜ਼ਾਰਾ ਇਸ ਚੀਜ਼ ਦਾ। ਤੇ ਇੱਥੇ ਪ੍ਰਸ਼ਾਦੇ ਦੀ ਸੇਵਾ ਆਪਾਂ ਸ਼ੁਰੂ ਤੋਂ ਕਰਦੇ ਸੀਗੇ। ਜਿਹੜੇ ਇੱਥੇ ਦੀ ਡੀਐਮ ਹੈ, ਉਸ ਨਾਲ ਥੋੜ੍ਹਾ ਜਿਹਾ ਮਤਭੇਦ ਸੀਗਾ ਕਿ ਪ੍ਰਸ਼ਾਦਾ ਇੱਥੇ ਨਹੀਂ ਵਰਤਾਓ, ਉੱਥੇ ਨਹੀਂ ਵਰਤਾਓ, ਜਾਂ ਇੱਦਾਂ ਕਰੋ, ਉੱਦਾਂ ਕਰੋ। ਤੇ ਉਹ ਸੇਵਾ ਕਰਨੀ ਹੈ, ਜਿੱਥੇ ਜਿੱਥੇ ਮਰਜ਼ੀ ਸੇਵਾ ਕਰਨੀ ਹੈ ਜੀ। ਜਿਨ੍ਹਾਂ ਨੂੰ ਪ੍ਰਸ਼ਾਦੇ ਦੀ ਜ਼ਰੂਰਤ ਹੈਗੀ, ਬੰਦਾ ਉੱਥੇ ਆ ਜਾਂਦਾ ਹੈ। ਪਰ ਬੱਸ ਡਿਪੋ ਦੇ ਬਾਹਰ ਪ੍ਰਸ਼ਾਦਾ ਵਰਤਾਉਂਦੇ ਸੀਗੇ, ਉੱਥੇ ਵੀ ਇੰਨੀ ਹੀ ਸੰਗਤ ਹੋ ਜਾਂਦੀ ਸੀਗੀ, ਕੋਈ ਦਿੱਕਤ ਨਹੀਂ ਸੀਗੀ ਪ੍ਰਸ਼ਾਦਾ ਵਰਤਾਉਣ ਦੀ ਉੱਥੇ। ਅਤੇ ਕੱਲ੍ਹ ਤੋਂ ਕਿਹਾ ਵੀ ਨਹੀਂ, ਤੁਸੀਂ ਅੰਦਰ ਲੰਗਰ ਵਰਤਾਇਆ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਅਤੇ ਡੀ ਐਮ ਨੇ ਇੰਨੀ ਗੱਲ ਕਹੀ ਅਤੇ ਅੰਦਰ ਆ ਕੇ ਜਦੋਂ ਉੱਥੇ ਨਜ਼ਾਰਾ ਦੇਖਿਆ ਤਾਂ ਬਿਲਕੁਲ ਹੀ ਅਲੱਗ ਹੈਗਾ। ਅਤੇ ਪਤਾ ਲੱਗਾ ਕਿ ਭਾਰਤ ਬੰਦ ਕਰਕੇ ਜਿਹੜੇ ਇਹਨਾਂ ਦੀ ਯੂਨੀਅਨ ਹੈਗੀ ਟਰਾਂਸਪੋਰਟ ਵਾਲਿਆਂ ਦੇ, ਉਹਨਾਂ ਨੇ ਉਹਨਾਂ ਨੇ ਵੀ ਕਿਸਾਨਾਂ ਦਾ ਜਾਂ ਕਿਸਾਨ ਕਿਸਾਨਾਂ ਦੇ ਭਾਰਤ ਬੰਦ ਦਾ ਸਮਰਥਨ ਕੀਤਾ ਹੈ। ਇਹ ਆਪ ਜੀ ਦੇਖ ਹੀ ਸਕਦੇ ਹੋ ਕਿ ਸਭ ਬੱਸਾਂ ਜਿਹੜੀਆਂ ਹੈਗੀਆਂ, ਉਹ ਸਭ ਆਪ ਆਪ ਇੱਕ ਆਪਣੀ ਜਗ੍ਹਾ ਲਗਾਈਆਂ ਹੋਈਆਂ ਇਹਨਾਂ ਨੇ। ਅਤੇ ਆਪਣਾ ਜਿਹੜਾ ਪ੍ਰਸ਼ਾਦੇ ਦਾ ਲੰਗ ਜਿਹੜਾ ਆਪਣਾ ਲੰਗਰ ਵਰਤਾਈ ਦਾ ਜੀ, ਅਤੇ ਉਹ ਸ਼ੁਰੂ ਹੈ ਜੀ। ਜਿੰਨੇ ਵੀ ਲੋੜਵੰਦ ਬੰਦੇ ਹੈ, ਇਹ ਐਸ ਟੀ ਦੇ ਹੈ ਜਾਂ ਹੋਰ ਮੁਸਾਫਿਰ ਹੈਗੇ, ਸਭ ਲਾਈਨ 'ਚ ਲੱਗੇ ਹੈ ਅਤੇ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੇ। मौसी, लाइन में रहना, लाइन में, लाइन में रहो, बारी बारी से खाना लो।
थोड़ा जल्दी करना बॉस है, लेट हो गए हम लोग आज बहुत।